ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਜਿਹੜੀ ਗੱਲ ਕਰਨੀ ਹੈ, ਗੱਲ ਇਹ ਆ ਅਸਲ ਦੇ ਵਿੱਚ ਵੀ ਅੰਗਰੇਜ਼ੀ ਆ ਜਿਹੜੀ ਪੰਜਾਬੀਆਂ ਵਾਸਤੇ ਜਿਹੜਾ ਹੈਗਾ ਹੈ, ਬਹੁਤੇ ਲੋਕ ਇਹ ਸੋਚਦੇ ਆ ਵੀ ਇਹ ਬੜੀ ਔਖੀ ਹੈ, ਪਰ ਅਸਲ ਦੇ ਵਿੱਚ ਜਿਹੜਾ ਹੈਗਾ ਜਿਵੇਂ ਆਪਾਂ ਦੇਖਦੇ ਹਾਂ ਵੀ ਇਹ ਕੋਈ ਔਖੀ ਚੀਜ਼ ਤਾਂ ਹੈ ਨਹੀਂ, ਕਿਉਂਕਿ ਇਹਨੂੰ ਮੈਂ ਇਹ ਕਹਿਣਾ ਹੁੰਦਾ ਵੀ ਇਹ ਪੰਜਾਬੀ ਨਾਲੋਂ ਕਿਤੇ ਜ਼ਿਆਦਾ ਸੌਖੀ ਹੈ ਔਰ ਹੈ ਵੀ ਹੈ, ਕਿਉਂਕਿ ਪੰਜਾਬੀ ਦੇ ਵਿੱਚ ਬਹੁਤ ਕੁਛ ਅਜਿਹਾ ਹੈ ਜਿਸ ਨੂੰ ਸਿੱਖਣ ਲੱਗਿਆਂ ਸਾਨੂੰ ਬੜੀਆਂ ਸਮੱਸਿਆਵਾਂ ਆਉਂਦੀਆਂ ਨੇ, ਪਰ ਪੰਜਾਬੀ ਦੇ ਵਿੱਚ ਜੇਕਰ ਇਹਨੂੰ ਸਿੱਖਣਾ ਹੋਵੇ ਤਾਂ ਬਹੁਤ ਸੌਖਾ ਕੰਮ ਹੈ। ਔਰ ਇਸ ਨੂੰ ਹੋਰ ਵੀ ਸੌਖਾ ਕਰਨ ਵਾਸਤੇ ਆਪਾਂ ਇਸ ਕੋਰਸ ਨੂੰ ਲਾਂਚ ਕੀਤਾ ਤੁਹਾਡੇ ਵਾਸਤੇ ਕਿ ਤੁਸੀਂ ਅੰਗਰੇਜ਼ੀ ਨੂੰ ਪੰਜਾਬੀ ਦੇ ਵਿੱਚ ਸਿੱਖ ਸਕੋ। ਪੰਜਾਬੀ ਦੇ ਵਿੱਚ ਕਿਉਂ ਸਿੱਖ ਸਕੋ? ਕਿਉਂਕਿ ਇੱਕ ਗੱਲ ਦੀ ਤਾਂ ਸ਼ਰਤ ਹੈ, ਜੇਕਰ ਤੁਹਾਨੂੰ ਪੰਜਾਬੀ ਚੰਗੀ ਤਰ੍ਹਾਂ ਆਉਂਦੀ ਹੈ ਤੇ ਤੁਸੀਂ ਇਸ ਨੂੰ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਸਿੱਖ ਸਕਦੇ ਹੋ, ਕਿਉਂਕਿ ਇਹ UNO ਨੇ ਵੀ ਕਿਹਾ ਹੈ, ਯੂਨਾਈਟਿਡ ਨੇਸ਼ਨਸ ਆਰਗੇਨਾਈਜੇਸ਼ਨ ਜੋ ਹੈ ਉਹਨਾਂ ਨੇ ਕਿਹਾ ਹੈ ਕਿ ਜੋ ਕੋਈ ਬੰਦਾ ਆਪਦੀ ਮਾਤਰ ਭਾਸ਼ਾ, ਮਾਤ ਭਾਸ਼ਾ ਸਾਡੀ ਤਾਂ ਪੰਜਾਬੀ ਹੈ, ਕੋਈ ਵੀ ਹੋਰ ਬੰਦਾ ਜਿਹੜਾ ਆਪਦੀ ਮਾਤਰ ਭਾਸ਼ਾ ਦੇ ਵਿੱਚ ਕਿਸੇ ਹੋਰ ਦੂਸਰੀ ਭਾਸ਼ਾ ਨੂੰ ਸਿੱਖਦਾ ਏ ਤਾਂ ਉਹ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਸਿੱਖ ਸਕਦਾ। ਤੇ ਅਸੀਂ ਇਹ ਸ਼ੁਰੂਆਤ ਕਰਨ ਜਾ ਰਹੇ ਹਾਂ ਆਪਣੇ ਇਸ ਪਲੇਟਫਾਰਮ ਤੋਂ। ਇਹ ਨਹੀਂ ਮੈਂ ਕਹਿੰਦਾ ਕਿ ਅਸੀਂ ਕੋਈ ਸ਼ੁਰੂ ਕਰਨ ਲੱਗੇ ਹਾਂ, ਅਸੀਂ ਨਵੇਂ ਤਰੀਕੇ ਦੇ ਨਾਲ ਜਿਹੜਾ ਹੈਗਾ ਸ਼ੁਰੂ ਕਰਨ ਲੱਗੇ ਹਾਂ ਜੇ ਅੰਗਰੇਜ਼ੀ ਨੂੰ ਪੰਜਾਬੀ ਦੇ ਵਿੱਚ ਸਿਖਾਇਆ ਜਾਵੇ। ਤੇ ਇਹਦੀ ਪਹਿਲ ਜਿਹੜੀ ਹੈਗੀ ਹੈ ਕਿਉਂ ਅਸੀਂ ਕਰਨ ਜਾ ਰਹੇ ਹਾਂ? ਕਿਉਂਕਿ ਅਸੀਂ ਆਪ ਇਹਨੂੰ ਸਿੱਖਿਆ, ਪੰਜਾਬੀ ਦੇ ਵਿੱਚ ਸਿੱਖਿਆ, ਅਸੀਂ ਇਹਨੂੰ ਪੰਜਾਬੀ ਦੇ ਵਿੱਚ ਸਿੱਖ ਕੇ ਤੁਹਾਨੂੰ ਸਿਖਾਉਣ ਜਾ ਰਹੇ ਹਾਂ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਅਸੀਂ ਆਪਣੇ ਤਜਰਬੇ ਦੇ ਵਿੱਚ ਲੈ ਕੇ ਆਏ, ਆਪਣੇ ਜੀਵਨ ਦੇ ਵਿੱਚ ਉਹਨਾਂ ਨੂੰ ਲਾਗੂ ਕੀਤਾ, ਕਿਵੇਂ ਕਿਵੇਂ ਅਸੀਂ ਉਹਨਾਂ ਨੂੰ ਸਟੈਪ ਬਾਏ ਸਟੈਪ ਜਿਹੜਾ ਹੈਗਾ ਅੱਗੇ ਚੱਲੇ ਤੇ ਫਿਰ ਜਿਹੜਾ ਹੈਗਾ ਅੰਗਰੇਜ਼ੀ ਨੂੰ ਕਿਵੇਂ ਅਸੀਂ ਆਪਣੇ ਵਾਸਤੇ ਸੌਖੀ ਕੀਤਾ ਤੇ ਅੰਗਰੇਜ਼ੀ ਜਿਹੜੀ ਹੈਗੀ ਆ ਉਹ ਸਾਡੇ ਵਾਸਤੇ ਸੌਖੀ ਹੋ ਗਈ ਆ। ਹੁਣ ਇਸ ਵੀਡੀਓ ਦੇ ਵਿੱਚ ਜਿਹੜਾ ਹੈਗਾ ਤੁਸੀਂ ਇਸ ਨੂੰ ਦੇਖ ਪਾ ਰਹੇ ਹੋ, ਇਸ ਦੇ ਨੀਚੇ ਵੀ ਤੁਸੀਂ ਜਿਹੜਾ ਹੈਗਾ ਇਹ ਚੱਲਦਾ ਦੇਖ ਰਹੇ ਹੋ। ਇਹ ਜਿਹੜਾ ਨੀਚੇ ਚੱਲ ਰਿਹਾ ਇਹਦੇ ਵਿੱਚ ਵੀ ਅਸੀਂ ਲਿਖਿਆ ਹੈਗਾ ਕਿ ਸਾਡੀ ਇੱਕ ਅਫੀਸ਼ੀਅਲ ਐਪ ਹੈ, ਤੇਜ ਐਜੂਕੇਅਰ ਉਸ ਦਾ ਨਾਮ ਹੈ, ਤੇ ਉਹਦਾ ਜਿਹੜਾ ਹੈਗਾ ਇਹ ਵਾਲਾ ਲੋਗੋ ਵੀ ਤੁਸੀਂ ਜਿਹੜਾ ਹੈਗਾ ਮੇਰੇ ਖੱਬੇ ਹੱਥ ਦੇਖ ਰਹੇ ਹੋ, ਤੇ ਇਹ ਜਿਹੜਾ ਹੈਗਾ ਲੋਗੋ ਤੁਸੀਂ ਦੇਖ ਕੇ ਉਹਨੂੰ ਪਲੇ ਸਟੋਰ ਤੋਂ ਡਾਊਨਲੋਡ ਕਰ ਸਕਦੇ ਹੋ। ਉਸ ਤੋਂ ਬਾਅਦ ਜਿਹੜਾ ਹੈਗਾ ਇਹ ਐਪ ਜਿਹੜੀ ਹੈਗੀ ਆ ਸਾਡੇ YouTube channel ਦੇ ਜਿਹੜਾ ਹੈਗਾ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਵੀ ਹੈ ਉਸਦਾ, ਇਸ ਵੀਡੀਓ ਦੇ ਲਿੰਕ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ, ਡਿਸਕ੍ਰਿਪਸ਼ਨ ਦੇ ਵਿੱਚ ਅਸੀਂ ਪਾਇਆ ਹੈਗਾ, ਤੇ ਉੱਥੋਂ ਵੀ ਤੁਸੀਂ ਇਸ ਐਪ ਨੂੰ ਡਾਊਨਲੋਡ ਕਰ ਸਕਦੇ ਹੋ। ਇਹ ਜਿਹੜਾ ਹੈਗਾ ਕੋਰਸ ਤੁਹਾਡੇ ਵਾਸਤੇ ਸਪੈਸ਼ਲੀ ਡਿਜ਼ਾਈਨ ਕੀਤਾ ਗਿਆ, ਜੋ ਕਿ ਕੋਰਸ ਤੁਹਾਨੂੰ ਜਿਹੜਾ ਹੈਗਾ ਅਸੀਂ ਲਾਈਵ ਕਲਾਸਿਸ ਦੇ ਥਰੂ, ਰਿਕਾਰਡਡ ਕਲਾਸਿਸ ਦੇ ਥਰੂ ਤੁਹਾਨੂੰ ਪ੍ਰੋਵਾਈਡ ਕਰਵਾਵਾਂਗੇ। ਲਾਈਵ ਕਲਾਸ ਜਿਹੜੀ ਹੈਗੀ ਸਾਡੀ ਸ਼ਾਮ ਦਾ ਟਾਈਮ ਹੋਏਗਾ, ਉਹ ਤੁਸੀਂ ਐਪ ਦੇ ਵਿੱਚ ਦੇਖ ਪਾਓਗੇ, ਸਾਡਾ ਸ਼ਡਿਊਲ ਕੀਤਾ ਹੋਇਆ ਹੈ। ਤੇ ਜੇਕਰ ਤੁਹਾਨੂੰ ਕਿਸੇ ਕੰਮ ਕਰਕੇ ਤੁਸੀਂ ਉਹ ਕਲਾਸ ਨਹੀਂ ਲਗਾ ਪਾਉਂਦੇ ਤਾਂ ਉਹ ਕਲਾਸ ਜਿਹੜੀ ਹੈਗੀ ਤੁਹਾਨੂੰ ਰਿਕਾਰਡਡ ਫਾਰਮ ਦੇ ਵਿੱਚ ਤੁਹਾਡੇ ਉਸੇ ਕੋਰਸ ਦੇ ਵਿੱਚ ਮਿਲ ਜਾਏਗੀ। ਤੇ ਇਹ ਕੋਰਸ ਦਾ ਰੇਟ ਜਿਹੜਾ ਹੈਗਾ ਅਸੀਂ ਸਿਰਫ 1999 ਰੁਪਏ ਰੱਖਿਆ ਹੈਗਾ, ਜੋ ਕਿ ਅਸੀਂ 3 ਮਹੀਨਿਆਂ ਦੇ ਵਿੱਚ ਇਸ ਕੋਰਸ ਨੂੰ ਤੁਹਾਡੇ ਵਾਸਤੇ ਪੂਰਾ ਕਰ ਦਾਂਗੇ। ਇਸ ਕੋਰਸ ਨੂੰ ਲੈਣ ਵਾਸਤੇ ਤੁਸੀਂ ਕੁਝ ਨਹੀਂ ਕਰਨਾ, ਐਪ ਡਾਊਨਲੋਡ ਕਰਨੀ ਆ, ਉਸ ਦੇ ਵਿੱਚ ਇਹ ਕੋਰਸ ਤੁਹਾਨੂੰ ਜਿਹੜਾ ਹੈਗਾ ਮਿਲ ਜਾਏਗਾ ਤੇ ਇਸ ਕੋਰਸ ਦੇ ਵਿੱਚ ਜਿਹੜਾ ਹੈਗਾ ਤੁਸੀਂ ਆਪਣੀ ਅੰਗਰੇਜ਼ੀ ਦੀ ਹਰ ਇੱਕ ਸਮੱਸਿਆ ਜਿਹੜੀ ਸਾਡੇ ਚੈਟ ਦੇ ਰਾਹੀਂ ਵੀ ਸਾਡੇ ਨਾਲ ਡਿਸਕਸ ਕਰ ਸਕਦੇ ਹੋ। ਮੈਂ ਉੱਥੇ ਜਿਹੜਾ ਹੈਗਾ ਤੁਹਾਡੇ ਸਾਹਮਣੇ ਅਵੇਲੇਬਲ ਰਹਾਂਗਾ। ਸ਼ਾਮ ਨੂੰ ਲਾਈਵ ਕਲਾਸ ਦੇ ਵਿੱਚ ਤੁਹਾਨੂੰ ਉੱਥੇ ਸਾਰੀਆਂ ਸਮੱਸਿਆਵਾਂ ਤੁਹਾਡੀਆਂ ਸੁਣਿਆ ਕਰਾਂਗੇ ਤੇ ਤੁਹਾਡੀ ਕਲਾਸ ਲਗਾਇਆ ਕਰਾਂਗੇ। ਬਹੁਤੀ ਦੇਰ ਨਾ ਲਗਾਓ, ਇਸ ਕੋਰਸ ਨੂੰ ਜੁਆਇਨ ਕਰੋ। ਬਹੁਤ ਜਲਦ ਮਿਲਦੇ ਹਾਂ। ਧੰਨਵਾਦ ਜੀ।